ਤਰਵੰਜਾ ਦਸ ਜਿਹਦੀ ਡਿਮਾਂਡ ਕਹਿੰਦੇ ਬਾਹਲੀ ਹੈ।
ਇਹਦੀ ਡਿਮਾਂਡ ਹੈਗੀ ਹੈ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਿਆ।
ਹਾਂਜੀ।
ਮੌਕੇ ਤੇ ਆਪਾਂ ਟਰੈਕਟਰ ਚਾਰ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ।
ਨੰਬਰ ਕਿੰਨੇ ਮਾਡਲ ਹੈ ਇਹ ਬਾਈ?
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਤੇ ਪੰਦਰਾਂ ਮਾਡਲ, ਰੇਟ ਹੈਗਾ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਿਆ। ਮੌਕੇ ਤੇ
ਹਾਂਜੀ, ਹੈਗਾ ਜੀ ਸੋਨਾਲੀਕਾ ਡੀ I ਸੱਤ ਸੌ ਪੰਤਾਲੀ। ਇਹ ਕਿੰਨੇ ਮਾਡਲ ਆ ਬਾਈ?
ਹਾਂਜੀ, ਇਹ ਮਾਡਲ ਹੈਗਾ ਦੋ ਹਜ਼ਾਰ ਪੰਜ ਜੀ, ਪੰਜਾਹ ਮਾਡਲ।
ਇਹ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ ਇਹਦੀ ਹੈਗੀ ਆ ਬਈ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ।
ਹਾਂਜੀ, ਦੇਖ ਕੇ ਉਹਨੂੰ ਪੰਦਰਾਂ ਹਜ਼ਾਰ ਦਾ ਮਾਨਤਾਨ ਹੋਊਗਾ।
ਹਾਂਜੀ, ਪੰਜ ਦਾ ਅੱਡ ਅਲੱਗ ਕਰਾਂਗੇ ਜੀ, ਪੂਰੇ ਵੀਹ ਹਜ਼ਾਰ ਰੁਪਏ ਦਾ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ,
ਰੋਡ ਤੇ ਆਪਣਾ ਨੰਬਰ ਹੈਗਾ ਜੀ ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ।
ਠੀਕ ਆ ਬਾਈ। ਹਾਂਜੀ ਹਾਂਜੀ
ਦੁਬਾਰੇ ਬੋਲ ਦਿੰਦਾ ਜੀ, ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ ਜੀ।
ਹਾਂਜੀ। ਇਹ ਕਹਿੰਦੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ
ਵਿੱਚ ਘਟਾਉਣਾ ਹੋਵੇ ਜੀ ਆਪਾਂ ਕੱਟ ਲੈਨੇ ਆ।
ਲੋਨ ਹੋ ਜੂ ਬਾਈ?
ਹਾਂ, ਲੋਨ ਦੀ ਫੈਸਿਲਿਟੀ ਵੀ ਦੇ ਦਾਂਗੇ ਜੀ।
ਠੀਕ ਆ ਬਾਈ। ਹਾਂਜੀ ਦੋਸਤੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚਿਆ ਬਾਈ ਜੀ। ਆਪਾਂ ਤੁਹਾਨੂੰ ਦਿਖਾਉਣਾ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਤੇ ਉਹਨਾਂ ਦੇ ਰੇਟ ਵਗੈਰਾ ਦੱਸਾਂਗੇ ਤੇ ਮਾਲਕ ਵੀਰ ਨਾਲ ਗੱਲਬਾਤ ਵੀ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ, ਵਧੀਆ।
ਇਹ ਹੈਗੇ ਆ ਬਾਈ ਜੀ ਪੰਜ ਛੇ ਟਰੈਕਟਰ?
ਹਾਂ, ਆਪਣੇ ਕੋਲ ਹੈਗਾ। ਅੱਜ ਤਾਂ ਚਾਰ ਕੁ ਲਿਆਏ ਆ, ਦੋ ਟਰੈਕ ਤਿਆਰ ਹੋਈ ਜਾਂਦੇ ਆ।
ਹਾਂ ਠੀਕ ਆ ਬਾਈ ਜੀ। ਤੇ ਸਟਾਰਟ ਕਰਦੇ ਆ ਬਾਈ ਜੀ ਜੌਂਡੀਅਰ ਪੰਜਾਹ ਉਨਤਾਲੀ ਡੀ ਤੋਂ। ਤੇ ਕਿੰਨੇ ਮਾਡਲ ਆ ਬਾਈ ਇਹ?
ਬਾਈ ਜੀ, ਇਹ ਟਰੈਕਟਰ ਹੈਗਾ ਦੋ ਹਜ਼ਾਰ ਪੰਦਰਾਂ ਮਾਡਲ,
ਹਾਂਜੀ
ਪਾਵਰ ਸਟੀਅਰਿੰਗ, ਡਬਲ ਕਲੱਚ।
ਹਾਂਜੀ, ਠੀਕ ਆ ਜੀ।
ਟਾਇਰ ਤੁਸੀਂ ਦੇਖ ਸਕਦੇ ਹੋ, ਟਾਇਰ ਜਮਾ ਬਿਲਕੁਲ ਨਵੇਂ ਆ, ਤੇਰਾਂ ਛੇ ਅਠਾਈ ਦੇ, ਜੇ ਕੇ ਸੋਨਾ ਨੰਬਰ ਇੱਕ ਆ।
ਹਾਂਜੀ, ਜੇਕੇ ਦੇ ਟਾਇਰ ਆ।
ਆਹ ਦੇਖ ਲਓ, ਜਮਾ ਦਿਖਾ ਦਿਓ ਤੁਸੀਂ, ਆਹ ਵੀ ਨਹੀਂ ਲਹੇ ਟਾਇਰਾਂ ਤੋਂ ਅੱਖਰ ਵੀ ਨਹੀਂ ਮਾਰ ਕੇ ਵੀ ਨਹੀਂ ਤਹੇ ਅੱਖਰ।
ਠੀਕ ਆ ਜੀ। ਅਜੇ ਮਾਰਕੀਟ ਹੈ ਨਹੀਂ ਤੇ ਫਰੰਟ ਵਾਲੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਅਲਾਇੰਸ ਦੇ ਟਾਇਰ ਆ ਜੀ, ਪਚੱਤਰ ਪੈਸੇ ਟਾਇਰ ਆ ਬਈ ਮੂਹਰਲੇ, ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਏ ਵਨ ਕੰਡੀਸ਼ਨ ਹੈ।
ਹਾਂਜੀ, ਠੀਕ ਆ ਬਾਈ ਜੀ, ਕੋਕਾ ਵੀ ਕੰਡੀਸ਼ਨ ਆ। ਇਹ ਹੈਗਾ ਜੀ ਜੌਂਡੀਅਰ ਪੰਜਾਹ ਉਨਤਾਲੀ ਡੀ, ਸਾਈਡ ਗੇਅਰ ਚ ਹੈਗਾ ਬਾਈ ਜੀ ਇਹ।
ਪੰਜਾਹ ਉਨਤਾਲੀ
ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ।
ਨਹੀਂ, ਮੁਕਤਸਰ ਦਾ ਨੰਬਰ ਆ, ਪੀ ਬੀ ਤੀਹ ਹੈ ਜੀ।
ਅੱਛਾ, ਬੀਬੀ ਤੀਹ ਮੁਕਤਸਰ ਦਾ।
ਹਾਂ, ਮੁਕਤਸਰ ਦਾ ਨੰਬਰ ਆ, ਦੋ ਹਜ਼ਾਰ ਇੱਕ ਜੀ, ਵੀ ਆਈ ਪੀ ਨੰਬਰ ਆ ਜੀ।
ਠੀਕ ਆ ਜੀ, ਠੀਕ ਆ ਬਾਈ, ਮੁਕਤਸਰ ਦਾ ਨੰਬਰ ਆ, ਪੰਜਾਬ ਨੰਬਰ ਆ। ਤੇ ਕਿੰਨੇ ਮਾਡਲ ਆ ਬਾਈ ਇਹ?
ਪੰਦਰਾਂ ਜੀ, ਦੋ ਹਜ਼ਾਰ ਪੰਦਰਾਂ ਮਾਡਲ।
ਇਹਦੀ ਕੀ ਡਿਮਾਂਡ ਕਰਦੇ ਜੀ?
ਡਿਮਾਂਡ ਹੈਗੀ ਆ ਬਈ ਇਹਦੀ ਚਾਰ ਤਿੰਨ ਲੱਖ ਤੇ ਨੱਬੇ ਹਜ਼ਾਰ ਦੀ।
ਹਾਂਜੀ, ਤੇ ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਮੌਕੇ ਤੇ ਮਾਨਤਨ ਕਰ ਦਿਆਂਗੇ। ਟਰੈਡ ਆਪਾਂ ਦੇ ਦਿਆਂ ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਏ ਦਾ।
ਠੀਕ ਆ ਬਾਈ ਜੀ, ਪੂਰੇ ਮਾਨਤਾਨ ਹੋ।
ਹਾਂਜੀ, ਮੌਕੇ ਤੇ ਹੋਰ ਵੀ ਮਾਨਤਨ ਕਰ ਦਿਆਂਗੇ। ਨੰਬਰ ਹੈਗਾ ਜੀ ਆਪਣਾ, ਨੰਬਰ ਬੋਲ ਦਿੰਦੇ ਆ ਵੀਡੀਓ 'ਚ, ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ।
ਹਾਂਜੀ ਹਾਂਜੀ, ਠੀਕ ਆ ਜੀ।
ਦੁਬਾਰੇ ਬੋਲ ਦਿੰਦੇ ਆ ਜੀ, ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ।
ਹਾਂਜੀ,
ਮੌਕੇ ਤੇ ਮਾਨਤਨ ਇਹਦਾ ਹੋ ਜਾਊਗਾ ਬਈ ਜੌਂਡੀਅਰ ਦਾ।
ਅੱਗੇ ਆ ਗਿਆ ਬਾਈ ਜੌਂਡੀਅਰ ਤਰਵੰਜਾ ਦਸ, ਜਿਹਦੀ ਡਿਮਾਂਡ ਕਹਿੰਦੇ ਬਾਹਲੀ ਹੈ ਸੁਪਰ ਸੀਡਰਾਂ ਤੇ।
ਹਾਂਜੀ ਹਾਂਜੀ, ਕੰਬਾਈਨ ਤੇ ਚੜਾਉਣ ਖਾਤਰ ਹੀ ਤਾਂ ਵੀ ਵਰਤਿਆ ਜਾਂਦਾ ਜੀ ਟਰੈਕਟਰ ਇਹ।
ਕਿੰਨੇ ਮਾਡਲ ਹੈ ਇਹ? ਹਾਂਜੀ ਹਾਂਜੀ
ਇਹ ਦੋ ਹਜ਼ਾਰ ਨੌ ਮਾਡਲ ਆ ਜੀ।
ਹਾਂਜੀ
ਪਿਛਲੇ ਟਾਇਰ ਹੈਗੇ ਆ ਸੱਠ ਪੈਸੇ ਜੀ, ਦਿਖਾ ਸਕਦੇ ਹੋ, ਪੱਕੇ ਟਾਇਰ ਆ, ਸੋਨਾ ਨੰਬਰ ਇੱਕ ਟਾਇਰ ਆ।
ਹਾਂਜੀ, ਜੇਕੇ ਦੇ, ਜੇ ਕੇ ਸੋਨਾ ਨੰਬਰ ਵਾ।
ਠੀਕ ਹੈ ਜੀ।
ਬੀ ਕੇ ਟੀ।
B K T ਦੇ ਆ ਜੀ ਅੱਸੀ ਪੈਸੇ ਟਾਇਰ।
ਠੀਕ ਆ ਜੀ।
ਇਹਦੀ ਡਿਮਾਂਡ ਹੈਗੀ ਹੈ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਿਆ।
ਹਾਂਜੀ।
ਮੌਕੇ ਤੇ ਆਪਾਂ ਟਰੈਕਟਰ ਚਾਰ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ।
ਨੰਬਰ ਬਾਈ?
ਨੰਬਰ ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ ਜੀ।
ਤੇ ਟਰੈਕਟਰ ਦਾ ਨੰਬਰ ਪੰਜਾਬ ਆ ਕਿ ਹਰਿਆਣਾ ਬਾਈ?
ਇਹਦਾ ਨੰਬਰ ਹੈਗਾ ਬਈ ਪੰਜਾਬ।
ਠੀਕ ਆ ਜੀ।
ਪੰਜਾਬ ਨੰਬਰ ਨੌਂ ਮਾਡਲ ਜੀ।
ਠੀਕ ਆ ਜੀ।
ਹਾਂਜੀ।
ਤੇ ਅੱਗੇ ਬਾਈ ਜੀ ਗੱਲਬਾਤ ਕਰਦੇ ਹਾਂ ਸਵਰਾਜ ਅੱਠ ਸੌ ਪਚਵੰਜਾ ਦੀ। ਫੋਰ ਸਟਾਰ ਆ ਗਿਆ। ਕਿੰਨੇ ਮਾਡਲ ਹੈ ਇਹ ਬਾਈ?
ਇਹ ਮਾਡਲ ਹੈਗਾ ਜੀ ਦੋ ਹਜ਼ਾਰ ਤੇ ਪੰਦਰਾਂ ਮਾਡਲ।
ਠੀਕ ਆ ਜੀ। ਟਾਇਰਾਂ ਦੀ ਕੀ
ਟਾਇਰਾਂ ਦੀ ਸੱਠ ਪੈਸੇ ਟਾਇਰ ਆ ਜੀ ਪਿਛਲੇ, ਮੂਹਰਲੇ ਚਾਲੀ ਪੈਸੇ ਟਾਇਰ ਆ।
ਹਾਂਜੀ। ਠੀਕ ਆ ਜੀ।
ਰੇਟ ਹੈਗਾ, ਬਠਿੰਡਾ ਨੰਬਰ ਆ ਜੀ ਇਹ।
ਹਾਂਜੀ।
ਰੇਟ ਹੈਗਾ ਚਾਰ ਲੱਖ ਤੇ ਅੱਸੀ ਹਜ਼ਾਰ ਰੁਪਿਆ।
ਹਾਂਜੀ।
ਮੌਕੇ ਤੇ ਆਪਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਦੇਣਾ ਹੈ, ਹੋਰ ਵੀ ਮਾਨਤਾਨ ਕਰ ਦਿਆਂਗੇ ਜੀ।
ਠੀਕ ਹੈ ਜੀ। ਅੱਗੇ ਆ ਗਿਆ ਮਹਿੰਦਰਾ D I।
ਦੋ ਸੌ ਪਚੱਤਰ ਜੀ। ਹਾਂਜੀ, ਛੋਟੇ ਜ਼ਿਮੀਂਦਾਰ ਵਾਸਤੇ ਬਹੁਤ ਕੰਮ ਕੰਮ ਦ- ਦੇਣ ਵਾਲੀ ਚੀਜ਼ ਆ ਜੀ ਇਹ।
ਠੀਕ ਆ ਜੀ।
ਪਿਛਲੇ ਟਾਇਰ ਅੱਸੀ ਪੈਸੇ ਆ ਜੀ।
ਗੁੱਡੀਅਰ ਦੇ।
ਹਾਂਜੀ, ਗੁੱਡੀਅਰ ਦੇ ਟਾਇਰ ਆ, ਪੱਕੇ ਕੰਪਨੀ ਦੇ ਟਾਇਰ ਆ, ਮੂਹਰਲੇ ਪੋਲੋ ਦੇ ਆ ਜੀ।
ਹਾਂਜੀ।
ਪਚਾਸੀ ਪੈਸੇ ਟਾਇਰ ਮੂਹਰਲੇ ਆ ਜੀ।
ਠੀਕ ਆ ਜੀ।
ਮਾਡਲ ਹੈਗਾ ਇਹ ਚੁਰਾਨਵੇਂ।
ਹਾਂਜੀ।
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦਾ ਰੇਟ ਆ।
ਹਾਂਜੀ।
ਪੰਦਰਾਂ ਹਜ਼ਾਰ ਰੁਪਏ ਇਹਦੇ ਚ ਲੈਸ ਕਰ ਦਾਂਗੇ ਜੀ।
ਠੀਕ ਆ।
ਮੌਕੇ ਤੇ ਹੋਰ ਮਾਨਤਾਨ ਹੋ ਜੂ।
ਜਿਵੇਂ ਕਿਸੇ ਨੇ ਬਾਈ ਤੂੜੀ ਦੀਆਂ ਟਰਾਲੀਆਂ ਟਰੂਲੀਆਂ ਢੋਣ ਤੇ ਰੱਖਣਾ, ਜਾਂ ਕਿਸੇ ਪੰਜ ਚਾਰ ਕਿੱਲਿਆਂ ਤੇ, ਪੰਜ ਚਾਰ ਕਿੱਲਿਆਂ ਦੇ ਜ਼ਿਮੀਂਦਾਰ ਨੇ ਰੱਖਣਾ, ਪੂਰੀ ਟੌਪ ਦੀ ਚੀਜ਼ ਆ।
ਛੋਟੇ ਜ਼ਿਮੀਂਦਾਰ ਨੇ ਕੰਮ ਲੈਣਾ। ਹਾਂ ਜੀ। ਬਹੁਤ ਵਧੀਆ ਉਹਨੂੰ ਕੰਮ ਦੇਣ ਵਾਲੀ ਚੀਜ਼ ਆ ਜੀ।
ਤੇ ਤੇਲ ਖਰਚਾ ਬਹੁਤ ਘੱਟ ਆ।
ਹਾਂਜੀ।
ਅੱਗੇ ਆ ਗਿਆ ਜੀ ਸੋਨਾਲਿਕਾ D I ਸੱਤ ਸੌ ਪੰਤਾਲੀ। ਇਹ ਕਿੰਨੇ ਮਾਡਲ ਆ ਬਾਈ?
ਹਾਂਜੀ। ਇਹ ਮਾਡਲ ਹੈਗਾ ਦੋ ਹਜ਼ਾਰ ਪੰਜ ਜੀ, ਪੰਜਾਬ ਨੰਬਰ ਟਰੈਕਟਰ ਆ।
ਹਾਂਜੀ।
ਅੱਸੀ ਪੈਸੇ ਟਾਇਰ ਮ- ਪਿਛਲੇ ਆ ਜੀ।
ਹਾਂਜੀ।
ਜੇਕੇ ਦੇ ਮੂਹਰਲੇ ਆ ਜੀ।
ਠੀਕ ਆ ਜੀ।
ਹਾਂਜੀ।
ਜੇ ਕੇ ਦੀ ਬਾਈਕ ਵਾਲੇ।
ਹਾਂਜੀ, ਆਹ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਰਿੰਬਾ ਰੁੰਬਾ ਦੀ, ਪੰਜ ਮਾਡਲ ਦੀ, ਨਾਲ ਦਾ ਰੰਗ ਆ ਜੀ, ਸਾਰਾ ਓਰੀਜਨਲ ਟਰੈਕਟਰ ਆ।
ਬਾਡੀ ਲੈਣਾ ਪੂਰੀ ਠੀਕ ਆ ਬਾਈ।
ਬਹੁਤ ਸੋਹਣਾ ਟਰੈਕਟਰ ਪਿਆ ਜੀ।
ਮਾ- ਇਹ ਨੰਬਰ ਬਾਈ ਪੰਜਾਬ?
ਪੀਬੀ ਸਤਵੰਜਾ ਦਾ ਨੰਬਰ ਆ ਜੀ ਇਹਦਾ।
ਠੀਕ ਆ ਜੀ।
ਹਾਂਜੀ।
ਤੇ ਪੂਰੀ ਕੋਕਾ ਪੀਸ ਕੰਡੀਸ਼ਨ ਆ।
ਕੋਕਾ ਵੀ ਸਹੀ, ਰਿੰਬਾ ਰੁੰਬਾ ਦਾ ਦੇਖੋ, ਦੁੱਧ ਵਰਗੇ ਪਏ ਆ ਚਿੱਟੇ।
ਤੇ ਕਿੰਨੇ ਮਾਡਲ ਸੀ ਇਹ ਬਾਈ?
ਪੰਜ ਮਾਡਲ ਬਈ, ਪੰਜ ਮਾਡਲ।
ਇਹ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਤਾਂ ਇਹਦੀ ਹੈਗੀ ਆ ਬਈ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਿਆ।
ਹਾਂਜੀ।
ਪੰਦਰਾਂ ਹਜ਼ਾਰ ਇਹਦੇ ਚ ਮਾਨ ਕਰਦੇ ਆ, ਮੌਕੇ ਤੇ ਹੋਰ ਵੀ ਲੈਸ ਹੋ ਜਾਊਗਾ ਜੀ।
ਜਿਹੜਾ ਵੀਡੀਓ ਦੇਖ ਕੇ ਉਹਨੂੰ ਪੰਦਰਾਂ ਹਜ਼ਾਰ ਦਾ ਮਾਨਤਾਨ ਹੋਊਗਾ?
ਹਾਂਜੀ, ਪੰਜ ਦਾ ਅੱਡ ਅਲੱਗ ਕਰਾਂਗੇ ਜੀ। ਪੂਰੇ ਵੀਹ ਹਜ਼ਾਰ ਰੁਪਏ ਦਾ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਠੀਕ ਆ ਬਾਈ।
ਹਾਂਜੀ, ਗਾਹਕ ਨੂੰ ਜੀ।
ਅੱਗੇ ਆ ਗਈ ਸਵਰਾਜ ਅੱਠ ਸੌ ਪਚਵੰਜਾ ਫੋਰ ਸਟਾਰ। ਇਹ ਕਿੰਨੇ ਮਾਡਲ ਹੈ ਜੀ?
ਦੋ- ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਪੰਜਾਬ ਨੰਬਰ ਆ ਜੀ, ਪੀਬੀ ਜ਼ੀਰੋ ਤਿੰਨ ਬਠਿੰਡੇ ਦਾ।
ਹੂੰ, ਹਾਂਜੀ।
ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਆ ਜੀ।
ਹਾਂਜੀ।
ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਦੇ ਦਾਂਗੇ। ਜਮਾ ਨਵੇਂ ਟਾਇਰ ਆ ਜੀ ਜੇਕੇ ਦੇ ਚੌਦਾਂ ਨੌ ਅਠਾਈ ਦੇ, ਮਾਰ ਕੇ ਵੀ ਨਹੀਂ ਲਏ, ਅੱਖਰ ਵੀ ਨਹੀਂ ਕਸੇ ਜੀ, ਜਮਾ ਬਿਲਕੁਲ ਨਵੀਂ ਕੋਈ ਜੋੜੀ ਹੈ ਜੀ।
ਠੀਕ ਹੈ ਜੀ।
ਹਾਂਜੀ, ਮੂਰਲੇ ਵੀ ਜੇਕੇ ਦੇ ਆ ਜੀ, ਅੱਸੀ ਪੈਸੇ ਟਾਇਰ।
ਫਰੰਟ ਵਾਲੇ ਟਾਇਰ ਪ੍ਰੈਸ਼ਰ ਕਟਾਈ ਹੈ।
ਹਾਂਜੀ, ਪਚਾਸੀ ਪੈਸੇ ਟਾਇਰ, ਆਪਾਂ ਅੱਸੀ ਦੱਸਿਆ, ਅੱਸੀ ਪੈਸੇ ਟਾਇਰ ਆ ਜੀ। ਜੇਕੇ ਸੋਨਾ ਨੰਬਰ ਇੱਕ ਜੀ।
ਠੀਕ ਆ ਬਈ, ਪੂਰੀ ਕੋਕਾ ਪੀਸ ਕੰਡੀਸ਼ਨ ਟਰੈਕਟਰ ਆ।
ਹਾਂਜੀ, ਬਿੱਲ ਦੇ ਦਾਂਗੇ ਟਾਇਰਾਂ ਦਾ ਬਿਲਕੁਲ ਅੱਖਰ ਵਾਲੇ ਆ ਤੁਸੀਂ ਦ- ਦਿਖਾ ਸਕਦੇ ਹੋ, ਅੱਖਰ ਨਹੀਂ ਲਾਏ। ਆਹ ਦੇਖੋ, ਬਿਲਕੁਲ ਨਵੀਂ ਜੋੜੀ ਆ।
ਹਾਂਜੀ ਹਾਂ, ਡਬਲ ਡਿਸਟ੍ਰੀਬਿਊਟਰ
ਡਬਲ ਡਿਸਟ੍ਰੀਬਿਊਟਰ ਆ, ਬਠਿੰਡੇ ਦਾ ਨੰਬਰ ਆ ਜੀ ਬਾਕੀ।
ਠੀਕ ਆ ਬਾਈ ਜੀ। ਜੀ ਕੀ ਡਿਮਾਂਡ ਕਰਦੇ ਆ ਜੀ?
ਬਠਿੰਡੇ ਦਾ ਨੰਬਰ ਆ ਜੀ।
ਡਿਮਾਂਡ ਕਿੰਨੀ ਕਰਦੇ ਹੋ?
ਡਿਮਾਂਡ ਹੈਗੀ ਇਹਦੀ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਿਆ।
ਹਾਂਜੀ
ਦੁਬਾਰੇ ਦੱਸ ਦਿੰਦੇ ਆ, ਪੰਦਰਾਂ ਹਜ਼ਾਰ ਰੁਪਿਆ ਲੈਦਾ ਮਾਨਤਾਨ ਹੋਊਗਾ, ਲੈਸ ਕਰਾਂਗੇ।
ਹਾਂਜੀ,
ਪੰਜ ਹਜ਼ਾਰ ਰੁਪਿਆ ਤੁਹਾਡੀ ਵੀਡੀਓ ਦੇਖ ਕੇ ਜਿਹੜਾ ਬੰਦਾ ਆਊਗਾ, ਉਹਨੂੰ ਮਾਨਤਾਨ ਕਰਾਂਗੇ।
ਉਹਨਾਂ ਦਾ ਠੀਕ ਹੈ ਜੀ।
ਹਾਂਜੀ, ਬਹੁਤ ਡਿਮਾਂਡ ਹੈ ਇਹ ਟਰੈਕਟਰ ਦੀ ਜੀ। ਚੌਦਾਂ ਪੰਦਰਾਂ ਮਾਡਲ ਟਰੈਕਟਰ ਹੈ ਇਹ।
ਹਾਂਜੀ, ਚੌਦਾਂ ਚੌਦਾਂ
ਚੌਦਾਂ, ਸੌਰੀ, ਚੌਦਾਂ ਮਾਡਲ ਆ, ਬਿਲਕੁਲ ਕੋਕਾ ਪੀਸ ਕੰਡੀਸ਼ਨ ਹੈ ਜੀ।
ਠੀਕ ਹੈ। ਤੇ ਹੁਣ ਆਪਾਂ ਐਡਰੈਸ ਦੀ ਗੱਲ ਕਰੀਏ ਬਾਈ ਜੀ ਆਪਣੇ ਦੀ।
ਐਡਰੈਸ ਆਪਣਾ ਪਿੰਡ ਹੈਗਾ ਜੀ ਭਾਈ ਬਖਤੌਰ, ਬਠਿੰਡੇ ਜ਼ਿਲ੍ਹੇ 'ਚ, ਮ- ਬਠਿੰਡਾ ਮਾਨਸਾ ਰੋਡ ਤੇ। ਆਪਣਾ ਨੰਬਰ ਹੈਗਾ ਜੀ ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ।
ਹਾਂਜੀ ਹਾਂਜੀ
ਦੁਬਾਰੇ ਬੋਲ ਦਿੰਦਾ ਜੀ, ਉਨਾਸੀ ਸੱਤ ਸੌ ਪੈਂਤੀ ਛਿਹੱਤਰ ਚਾਰ ਸੌ ਬਾਰਾਂ ਜੀ।
ਹਾਂਜੀ। ਇਹ ਕਹਿੰਦੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਵੇ
ਵਿੱਚ ਕਟਾਉਣਾ ਹੋਵੇ ਜੀ, ਆਪਾਂ ਕੱਟ ਲੈਨੇ ਆ।
ਤੇ ਲੋਨ ਹੋ ਜੂ ਬਾਈ?
ਹਾਂ, ਲੋਨ ਦੀ ਫੈਸਿਲਿਟੀ ਵੀ ਦੇ ਦਾਂਗੇ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਓਕੇ ਜੀ, ਠੀਕ ਹੈ ਜੀ।
ਓਕੇ, ਧੰਨਵਾਦ ਵੀਰ ਜੀ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਵੀਡੀਓ? ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਹੋਰ ਨਵੇਂ ਨਵੇਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ।